ਚਲੋ ਜੀ। ਤੇ ਪ੍ਰਧਾਨ ਜੀ, ਅੱਜ ਕਿਹੜੇ ਸਬੰਧ ਦੇ ਵਿੱਚ ਹੋ ਰਹੀ ਹੈ ਜੋ ਮੀਟਿੰਗ ਆਪਣੀ ਹੋ ਰਹੀ ਹੈ, ਕਿਹੜੇ ਸਬੰਧ 'ਚ ਹੈ?
ਮੈਂ ਸਤਨਾਮ ਸਿੰਘ ਮਾਨੋਚਾਲ। ਅੱਜ ਸਾਡੇ ਜ਼ੋਨ ਬਾਬਾ ਬਲਾਕਾ ਸਿੰਘ ਜੀ ਸ਼ਹੀਦ, ਉਹਨਾਂ ਦੀ ਜਨਰਲ ਬਾਡੀ ਮੀਟਿੰਗ ਜਿਹੜੀ ਆਪਾਂ ਇੱਥੇ ਲਾ ਕੇ ਬੈਠੇ ਆ ਗੁਰੂ ਸਾਹਿਬ ਜੀ ਦੇ ਅਸਥਾਨ ਦੇ ਉੱਤੇ। ਅੱਜ ਦੀ ਜਿਹੜੀ ਮੀਟਿੰਗ ਆ, ਕੱਲ ਨੂੰ ਅਸੀਂ ਜਿਹੜਾ ਵਾ ਬੀਬੀਆਂ ਦਾ ਜਥਾ ਇੱਕ ਲੈ ਕੇ ਜਾ ਰਹੇ ਹਾਂ ਸ਼ੰਭੂ ਖਨੌਰੀ ਬਾਰਡਰ ਦੇ ਉੱਤੇ, ਜਿਹੜਾ ਵਾ ਸਾਡੇ ਮੋਰਚੇ ਚੱਲ ਰਹੇ ਨੇ। ਉਹਦੇ ਵਿੱਚ ਔਰਤ ਦਿਵਸ ਆ ਅੱਠ ਤਰੀਕ ਨੂੰ ਤੇ ਸੱਤ ਤਰੀਕ ਨੂੰ ਇੱਕ ਵੱਡੇ ਜਥੇ ਜਿਹੜੇ ਆ ਬੀਬੀਆਂ ਦੇ ਅਸੀਂ ਜਿਹੜਾ ਵਾ ਉੱਥੇ ਲੈ ਕੇ ਜਾ ਰਹੇ ਹਾਂ। ਇੱਕ ਤੇ ਉਹਦੀਆਂ ਤਿਆਰੀਆਂ ਤੁਰੀਆਂ ਕੀਤੀਆਂ, ਦੂਜੀ ਸਾਰੀ ਰਣਨੀਤੀ ਜੋ ਸਾਡੇ ਮੋਰਚੇ ਚੱਲ ਰਹੇ ਨੇ, ਜਿਸ ਤਰ੍ਹਾਂ ਸਰਕਾਰ ਵੇਸਲੀ ਹੋਈ ਆ ਭਾਰਤੀ ਮੋਦੀ ਸਰਕਾਰ, ਉਹਨੂੰ ਜਗਾਉਣ ਵਾਸਤੇ ਅਸੀਂ ਪੂਰੀਆਂ ਤਿਆਰੀਆਂ ਵਿੱਢੀਆਂ ਹੋਈਆਂ ਵਾ। ਪਿੰਡ ਪੱਧਰੀ ਸਾਡੀਆਂ ਮੀਟਿੰਗਾਂ ਚੱਲ ਰਹੀਆਂ, ਇੱਕ ਬੰਨੇ ਸਾਡਾ ਮੋਰਚੇ ਚੱਲ ਰਿਹਾ, ਦੂਸਰੇ ਬੰਨੇ ਪਿੰਡ ਪੱਧਰੀ ਮੀਟਿੰਗਾਂ ਚਲਾ ਕੇ, ਜ਼ੋਨ ਪੱਧਰੀ ਮੀਟਿੰਗਾਂ, ਜ਼ਿਲ੍ਹਾ ਪੱਧਰੀ ਮੀਟਿੰਗਾਂ ਕਰਕੇ ਤੇ ਅਸੀਂ ਅਗਲੀਆਂ ਰਣਨੀਤੀਆਂ ਜਿਹੜੀਆਂ ਉਹ ਤਿਆਰ ਕਰ ਰਹੇ ਹਾਂ। ਤੇ ਅਸੀਂ ਦੱਸਣਾ ਚਾਹੁੰਦੇ ਮੋਦੀ ਦੀ ਸਰਕਾਰ ਨੂੰ ਵੀ ਛੇਤੀ ਤੋਂ ਛੇਤੀ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਵਾ, ਜਿਹੜੇ ਐਮਐਸਪੀ ਦਾ ਗਰੰਟੀ ਕਾਨੂੰਨ ਦੀ ਗੱਲ ਆ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੀ ਗੱਲ ਆ, ਫਸਲਾਂ ਦੇ ਲਾਹੇਵੰਦ ਭਾਅ ਦੇਣ ਦੀ ਗੱਲ ਆ, ਚਾਹੇ ਡਬਲਯੂ ਟੀ ਓ ਚੋਂ ਭਾਰਤ ਨੂੰ ਬਾਹਰ ਆਉਣ ਦੀ ਗੱਲ ਆ, ਸਮੁੱਚਾ ਕਰਜ਼ਾ ਕਿਸਾਨ ਦਾ ਖਤਮ ਕਰਨ ਦੀ ਗੱਲ ਆ, ਦਸ ਦਸ ਹਜ਼ਾਰ ਜਿਹੜਾ ਵਾ ਸੱਠ ਸਾਲ ਦਾ ਮਰਦ ਤੇ ਅਠਵੰਜਾ ਸਾਲ ਦੀ ਔਰਤ ਦੀ ਪੈਨਸ਼ਨ ਦੀ ਗੱਲ ਆ, ਨਾਲ ਉਹਦੇ ਜਿਹੜੀਆਂ ਹੋਰ ਮੰਗਾਂ ਜੁੜੀਆਂ ਵਾ, ਉਹ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਬੈਠੇ ਆ। ਅਸੀਂ ਦੱਸਣਾ ਚਾਹੁੰਦੇ ਵੀ ਛੇਤੀ ਤੋਂ ਛੇਤੀ ਉਹਨਾਂ ਦਾ ਹੱਲ ਕਰ ਲਓ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਾ ਤੁਸੀਂ ਪਿੰਡਾਂ ਨੂੰ ਆਉਣਾ ਤੇ ਅਸੀਂ ਤੁਹਾਡੇ ਵੱਲ ਨੂੰ ਵਧ ਰਹੇ ਹਾਂ। ਤੁਹਾਨੂੰ ਪਿੰਡਾਂ ਦੇ ਵਿੱਚ ਆਉਣਾ ਔਖਾ ਹੋ ਜਾਊਗਾ, ਵੋਟਾਂ ਲੈਣੀਆਂ ਔਖੀਆਂ ਹੋ ਜਾਣਗੀਆਂ। ਅਸੀਂ ਆਪਣੀ ਜਾਇਜ਼ ਮੰਗ ਜਿਹੜੀ ਆ ਉਹਨੂੰ ਮਨਾਉਣ ਵਾਸਤੇ ਪੂਰਾ ਜਿਹੜਾ ਵਾ ਟਿੱਲ ਲਾ ਦਾਂਗੇ ਤੇ ਉਹ ਮਨਵਾ ਕੇ ਹੀ ਵਾਪਸ ਜਿਹੜਾ ਵਾ ਆਵਾਂਗੇ।